ਤੁਹਾਡਾ ਸਵਾਗਤ ਆ ਮੇਰਾ ਚੈਨਲ ਮੇਰਾ ਸਫਰ ਗਗਨ ਬਾਬਾ ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ ਇੱਕੀ ਮਈ, ਸਵੇਰ ਦੇ ਛੇ ਕੁ ਵਜੇ ਦਾ ਟਾਈਮ ਹੈਗਾ ਤੇ ਆਪਣੇ ਮਹਾਂਪੁਰਸ਼ਾਂ ਦੀ ਬਾਈ ਮਈ ਦੀ ਬਰਸੀ ਹੁੰਦੀ ਹੈ ਜੀ। ਤੇ ਅੱਜ ਆਪਾਂ ਸਾਫ ਸਫਾਈ ਕਰਾਂਗੇ ਡੇਰੇ ਦੇ ਉੱਤੇ, ਤਿਆਰੀਆਂ ਕਰਾਂਗੇ, ਸਬਜ਼ੀ ਸੁਬਜ਼ੀ ਚੀਰਾਂਗੇ ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਐਂਡ ਤੱਕ। ਧੰਨਵਾਦ ਹੈ ਜੀ ਤੁਹਾਡਾ।
ਮੈਨੂੰ ਲੱਗਦਾ ਬਾਬਾ ਛੁੱਟੀਆਂ ਮਿਲ ਗਈਆਂ ਲੱਗਦੀਆਂ ਨੇ।
ਦਸ ਦਿਨਾਂ ਦੀਆਂ ਕਰਤੀਆਂ ਬਾਬਾ ਛੁੱਟੀਆਂ ਹੁਣ ਬੱਚਿਆਂ ਨੂੰ। ਸਾਫ ਸਫਾਈ ਚੱਲ ਰਹੀ ਹੈ ਜੀ ਬਰਸੀ ਤੋਂ ਦਿਨ ਤੋਂ ਪਹਿਲਾਂ।
ਪਾਪਾ।
ਹੂੰ।
ਚਲੋ ਚੱਲ ਲਾਓ ਇੰਦਰ ਬਣ।
ਉਹਦਾ ਜਿਹੜੀ ਸੀ ਸੀਗੀ।
ਮੇਰੇ ਢੂਹੀ ਦਾ ਨੁਕਸ ਸੀਗਾ, ਢੂਹੀ ਦਾ ਨੁਕਸ ਵੀ ਕਾਕੇ।
ਨੰਬਰ ਤਾਂ ਮੇਰੇ ਕੋਲ ਵੀ ਹੈਗਾ ਤੁਹਾਡਾ।
ਵਧਾਈਆਂ ਮਿਸਤਰੀ। ਨਵਾਂ ਟਰੈਕਟਰ ਲਿਆਂਦਾ ਆਪਣੇ ਮਿਸਤਰੀ ਨੇ, ਮਹਾਰਾਜ ਤਰੱਕੀ ਕਰਾਵੇ। ਲਿਆਓ ਲਿਆਓ ਚਾਰ, ਕੋਈ ਨਾ। ਹਾਂਜੀ, ਏਸੀ ਨੂੰ ਵੀ ਥੋੜੀ ਜਿਹੀ ਪ੍ਰੋਬਲਮ ਸੀਗੀ ਤੇ ਉਹ ਵੀ ਠੀਕ ਕਰਤਾ ਮੁੰਡੇ ਨੇ। ਨਾਲ ਆਪਣਾ ਯਾਰ ਜੁੰਡੀ ਦਾ ਹੀ ਕਹਿ ਸਕਦੇ ਹਾਂ ਇਹਨੂੰ ਤਾਂ ਆਪਾਂ, ਤੇ ਬੱਬੀ ਪ੍ਰਦੀਪ ਸਰਵਿਸ ਕਰਦਾ ਹੋਇਆ। ਗਰਮੀ ਬਾਹਲੀ ਜ਼ਿਆਦਾ ਸੀਗੀ, ਥੋੜਾ ਜਿਹਾ ਪ੍ਰੋਬਲਮ ਪੈ ਗਈ ਸੀ ਇਹਦੇ ਵਿੱਚ ਤੇ ਇਹ ਠੀਕ ਕਰਵਾਇਆ ਹੁਣ ਆਪਾਂ।
ਬਰਸੀ ਵਾਲੇ ਦਿਨ ਜੀ ਮਾਰਨਿੰਗ ਟਾਈਮ ਸਵੇਰੇ ਛੇ ਵਜੇ ਦਾ। ਛੱਡਦੀ ਮਾੜੀ ਜੀ ਬਾਜੀ ਕਰਕੇ।
ਪਾਇਆ ਸੀ। ਹਾਂ।
ਆ ਫਿਰ ਬਾਹਰ ਖੋਲ ਲਿਓ ਜੀ।
ਬਾਹਰ ਬਾਹਰ ਖੋਲਾਂਗੇ, ਇੱਕ ਮਿੰਟ ਤਾਂ ਪਹਿਲਾਂ ਚੈੱਕ ਕਰ ਚੈੱਕ ਕਰ ਲਓ।
ਉਹ ਫਿਰ ਚੈੱਕ ਕਰ ਲਿਓ, ਠੀਕ ਆ, ਉਹ ਪੱਕਾ ਹੀ ਆ ਜਾਂ ਆੜ ਦੀ ਨਹੀਂ ਹੁੰਦੀ ਆੜੀ ਦੀ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਾਪ ਕਰਦੇ ਜਾਣਾ ਸਾਰਿਆਂ ਨੇ ਆਪੋ ਆਪਣੇ। ਨੰਬਰ ਸਾਹਿਬ ਨੂੰ ਕਹਿੰਦੇ ਹਾਂ, ਤੇ ਮੋੜ ਦੇ ਨਾਲ ਮੋੜ ਦੇ ਜਾ।
ਠੀਕ ਹੈ ਮਾਤਾ, ਠੀਕ ਹੈ ਜੀ।
ਹੋ ਜਾਣ ਦੇ ਪਿੱਛੇ ਨੂੰ।
ਹੋ ਜਾਣ ਪਿੱਛੇ ਨੂੰ।
ਹਾਂਜੀ, ਇੱਧਰ ਚੱਲ ਰਿਹਾ ਪ੍ਰਸਾਦੇ ਪਾਣੀ ਦਾ ਕੰਮ।
ਮੈਂ ਯਾਰ ਗੱਲ ਸੁਣ ਮੇਰੀ, ਸਾਡੇ ਕਿੰਨਾ ਕਿਸਾਨ ਲੱਗੇ ਤੇ ਹੁਣ ਤਾਂ ਚੱਲ ਤੇ ਚਾਰ ਪਾ ਦੇਣਾ, ਇੱਕ ਪਾ ਪੱਟਦਾ ਸਾਰਾ, ਦੋ ਤਿੰਨ ਕ ਵਿੱਚ ਵੀ ਆ। ਇੱਥੋਂ ਦਸਾਂ ਘਰਾਂ ਨੂੰ ਸਬਜ਼ੀ ਨਹੀਂ ਸੀ।
ਕਈ ਕੋਟ ਵੇਦ ਭੁਵੰਦਾ, ਕਈ ਕੋਟ ਪੁੱਤਰ, ਕਈ
ਨਹੀਂ ਮੁੱਕਦੀ, ਥੋੜੀ ਲੱਗ
ਤੇ ਸੰਗਤ ਨੂੰ ਬੇਨਤੀ ਆ ਜੀ, ਪਹੁੰਚੋ।
ਕੋਟ ਦੇਵਾ ਪੁੱਤਰ ਸਾਚ, ਕਈ ਕੋਟ ਭੂਤ ਪਰੇ ਸੋ ਕਰਮ ਰਗਾਚ, ਸਭ ਤੇ ਨੇੜੇ ਸਭ ਤੇ ਦੂਰ, ਨਾਨਕ ਆਪ ਲਿਪਤ ਰਹਾ ਭਰਪੂਰ। ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕੋਟ ਜਨਮ ਜੀ ਕਮਰ ਹੈ, ਕਈ ਕੋਟ ਵਜਨ ਫਿਰੈ, ਕਈ ਕੋਟ ਵਾਰਤੀ ਖਾਹੇ, ਕਈ ਕੋਟ ਭਲਤ ਪਾਹੇ, ਕਈ ਕੋਟ ਕੇਤਨ ਵੰਤ, ਕਈ ਕੋਟ ਮਾਇਆ ਚਿੰਤ।
ਹਾਂ, ਕੋਈ ਨਾ, ਕੋਈ ਨਾ।
ਜਹ ਜਹ ਭਾਣਾ ਤਹ ਤਹ ਰਾਖੇ, ਨਾਨਕ ਸਭ ਪ੍ਰਭੂ ਕੇ ਹਾਥੇ। ਕਈ ਕੋਟ ਭੈ ਵੈਰਾਗੀ, ਜਿਨ ਕੋ ਮਿਲੋ ਪ੍ਰਭ ਨਾਸ, ਕਈ ਕੋਟ ਮਨ ਸੋ ਸਭ ਰਾਮ ਲੋਚੈ ਸੋਇ ਨਾਨਕ ਨਾਨਕ ਨਾਮ ਗੁਰੂ ਨਾਮ ਹੈ। ਰਾਉ ਕੀ ਹੋਤਾ ਸੰਗ ਕੋ ਹੈ, ਤੋ ਤੋ ਜੋ ਕੋ ਵਰਵੈ ਸੋ ਤਾਂਗੂ ਵਰਵੈ ਸੂਰਜ ਕੋ ਖਾਵੈ। ਰਾਉ ਕੀ ਗਲਾ ਵਨੰ ਘਟਾਵੈ, ਕੋ ਬਹਿ ਜੇ ਕੋ ਬਹਿ ਜੇ ਕੋ ਹੋਏ ਬਹਿ ਕਾਰ, ਜੇ ਨਾ ਜਾਣੈ ਬਾਬਾ ਸਭ ਤੂੰ ਚੜੋ, ਨਾਨਕ ਨਗਾਰ ਹੋਵੈ। ਜਾਂ ਅੰਦਰ ਕੋ ਤਨ ਸਮਨਾ ਤੋ ਕਸਬ ਮਨ ਹਸਤਮਨ ਲੋਕਾਂ ਕੋ ਨਾਮ ਪਾਈ। ਆਪਣੇ ਸੋਰ ਕੀ ਆਪ ਜਾਣੈ ਜਗੇ ਮਨ ਕੋ ਨ ਰਾਖੈ, ਸੋ ਸੀਤੇ ਉਤਰ ਪਾਲਨ ਹੋਚੈ। ਰੱਬ ਦੇ ਗੁਰੂ ਤੇ ਗੁਰੂ ਆਪਣੇ ਸੇਵਾ।
ਹਾਂਜੀ, ਸੰਗਤੋਂ ਪ੍ਰਸਾਦਾ ਤਿਆਰ ਆ। ਬੇਅੰਤ ਬਹਿ ਜਾਓ ਬਾਈ। ਤੇ ਜਿਹੜੇ ਮੇਰੇ ਵੀਰ ਭਾਈ ਨਹੀਂ ਪਹੁੰਚੇ, ਪਹੁੰਚੋ।
ਕਿਵੇਂ ਹੋਰ ਕਾਕੇ, ਠੀਕ ਹੈ? ਠੀਕ ਹੈ ਵੀਰੇ। ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ। ਬਾਏ ਪੁੱਤ, ਬਾਏ। ਹਾਂਜੀ ਸੰਗਤੋ, ਤੇ ਆਪਣੇ ਨਗਰ ਦੇ ਸਹਿਯੋਗ ਨਾਲ ਹੀ ਚੱਲਦਾ ਆਪਣਾ ਪ੍ਰੋਗਰਾਮ ਡੇਰੇ ਦਾ ਕੋਈ ਵੀ ਆ। ਤੇ ਧੰਨਵਾਦ ਆ ਸਾਰੇ ਆਪਣੇ ਨਗਰ ਨਿਵਾਸੀਆਂ ਦਾ, ਵੀਰਾਂ ਮਾਈਆਂ ਦਾ, ਜਿਨ੍ਹਾਂ ਦੇ ਸਿਰ ਤੇ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਣ ਦਿੱਤਾ ਨਗਰ ਨੇ ਵੀ ਕੋਈ ਦੁੱਖ ਤਕਲੀਫ ਦਾ ਕਿਸੇ ਦਾ ਵੀ।
ਹਾਂਜੀ, ਇਸ ਨੂੰ ਕੀਰਤਨ ਦੀ ਸਾਰੀ ਸਮਾਪਤੀ ਹੈ। ਆਓ ਹੁਣ ਸ਼੍ਰੀ ਅਖੰਡ ਸਾਹਿਬ ਜੀ ਕੀਰਤਨ ਕਰਕੇ ਕਰੀਏ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਜੀ। ਬੇਨਤੀ ਹੈ ਸੱਜਣ ਸੰਗਤਾਂ ਦੇ ਚਰਨਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਮਹਾਂਪੁਰਖਾਂ ਦੇ ਪ੍ਰਸਾਦਾਂ ਤੇ ਜਾ ਕੇ ਵਿੱਚ ਹਾਜ਼ਰੀਆਂ ਲਗਵਾਉਣਾ ਚਾਹੁੰਦੀਆਂ ਨੇ, ਪੰਜ ਮਿੰਟ ਦੇ ਵਿੱਚ ਹੀ ਆਪਣੇ ਅੰਦਰ ਨੂੰ ਗੁਰੂ ਦੇ ਪਹੁੰਚਣ ਦੀ ਕਿਰਪਾ ਕਰੋ ਜੀ। ਆਓ ਸ਼੍ਰੀ ਅਖੰਡ ਸਾਹਿਬ ਜੀ ਕੀਰਤਨ ਕਰਕੇ ਕਰੀਏ ਗੁਰੂ ਮਹਾਰਾਜ ਦੇ ਪਵਿੱਤਰ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਜੀ।
ਹੋਰ ਵੀਰੇ, ਗਰਮੀ ਬਹੁਤ ਜ਼ਿਆਦਾ ਆ ਜੀ, ਫਿਰ ਵੀ ਧੰਨਵਾਦ ਆਪਣੇ ਸੰਗਤ ਦਾ, ਮਹਾਰਾਜ ਭਲਾ ਕਰਨ।
ਰਾਮ ਮਹਾਰਾਜ ਕੀ ਜੈ। ਆਨੰਦ ਪ੍ਰਸਾਦ ਆਨੰਦ ਪਿਆਰੇ ਮਾਰੇ ਸਤਿਗੁਰੂ
ਗੁਰ ਸਰਦਾ ਕਰ ਸੇਵ ਤੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਭਾਈ ਦਾ ਕਿਸੇ ਨੂੰ ਟਾਈਮ ਆ, ਪ੍ਰਸ਼ਾਦੇ ਦੀ ਸੇਵਾ ਕਰਾ ਦੋ।
ਪਤਲਾ ਹੁੰਦਾ ਜਿਵੇਂ ਸੋਝਾ ਹੁੰਦਾ, ਇਹ ਵੀ ਲੈ ਦਿੱਤਾ ਨੂੰ ਵੀ ਦਬਾ ਕੇ ਲਿਆ ਸੀ, ਬੋਤਲਾਂ ਨਹੀਂ ਹੁੰਦਾ, ਇਕਲਾ ਹੋ ਗਿਆ, ਫਿਲਟਰ ਹੋਇਆ ਹੁੰਦਾ।
ਖਾ ਕੇ ਖਾੜ ਖਾੜ।
ਹਾਂਜੀ ਦੋਸਤੋ, ਜਿਹੜਾ ਤੁਸੀਂ ਦੇਖਿਆ ਇਹ ਆਪਣੀ ਬਾਬਾ ਹਰੀਦਾਸ ਜੀ ਦੀ ਬਰਸੀ ਦਾ ਬਲੌਗ ਸੀਗਾ ਤੇ ਇਹ ਤੁਹਾਡੇ ਨਾਲ ਜੋ ਸ਼ੇਅਰ ਕੀਤਾ ਗਾ। ਤੇ ਬਾਈ ਮਈ ਦੀ ਹਰੇਕ ਸਾਲ ਹੀ ਬਰਸੀ ਹੁੰਦੀ ਆ ਬਾਬਾ ਜੀ ਦੀ। ਤੇ ਧੰਨਵਾਦ ਆ ਆਪਣੇ ਪਿੰਡ ਭੋਤਨਾਂ ਦਾ, ਜਿਹੜੇ ਹਰੇਕ ਸਾਲ ਆਪਣੀ ਸੰਗਤ ਸੇਵਾ ਕਰਦੀ ਆ ਤੇ ਮਾਇਆ ਦੇ ਰੂਪ 'ਚ ਵੀ, ਕਣਕ ਦੇ ਰੂਪ 'ਚ ਵੀ ਸਾਡਾ ਨਗਰ ਸਹਾਇਤਾ ਕਰਦਾ। ਬਹੁਤ ਧੰਨਵਾਦ ਹੈ ਜੀ। ਤੇ ਐਦਾਂ ਹੀ ਜੁੜੇ ਰਹੋ ਆਪਣੇ ਪਰਿਵਾਰ ਦੇ ਨਾਲ, ਬਾਬੇ ਭਗਵਾਨ ਦਾਸ ਦੇ ਪਰਿਵਾਰ ਦੇ ਨਾਲ। ਧੰਨਵਾਦ ਆ ਸਭ।